ਮੁੱਖ ਮੰਤਰੀ ਨੇ ਸਾਰਾ ਕੁਝ ਹੀ ਉਹਨਾਂ ਦੇ ਸਾਹਮਣੇ ਟੇਕ ਦਿੱਤਾ। ਸ਼ਰਮ ਆਉਣੀ ਚਾਹੀਦੀ ਹੈ ਮੁੱਖ ਮੰਤਰੀ ਨੂੰ। ਆ ਮੁੱਖ ਮੰਤਰੀ ਕੀ ਹੈ? ਆ ਤਾਂ ਇਹਨੂੰ ਮਤਲਬ ਬੱਲਾ ਦਾ ਕਹਿਣਾ ਸ਼- ਦੁੱਖ ਲੱਗਦਾ, ਸ਼ਰਮ ਆਉਂਦੀ ਹੈ ਕਿ ਇਹਨੂੰ ਕਹਿੰਦੇ ਮੁੱਖ ਮੰਤਰੀ, ਜਿਹਨੇ ਆਪਣਾ ਸਟੇਟ ਹੀ ਗਿਰਵੀ ਕਰਤਾ ਇੰਨਾ ਲੁਟੇਰਿਆਂ ਦੇ ਸਾਹਮਣੇ। ਦੇਖੋ ਕਿੱਡੀ ਮਾੜੀ ਗੱਲ ਕ- ਇਹਨੇ Bhagwant Mann ਨੇ ਕੀਤੀ ਹੈ। ਪੰਜਾਬ ਦੀ ਰੱਖਿਆ ਕਰਨ ਦੀ ਬਜਾਏ ਪੰਜਾਬ ਨੂੰ ਆ ਲੁਟੇਰਿਆਂ ਦੇ ਸਾਹਮਣੇ ਰੱਖਤਾ। ਤੇ ਤੁਸੀਂ ਹੈਰਾਨ ਰਹਿ ਜਾਓਗੇ, ਪੰਜਾਬ ਦੀ ਜਨਤਾ ਹੈਰਾਨ ਰਹਿ ਜਾਊਗੀ। ਮੈਂ ਤੁਹਾਨੂੰ ਦੱਸਣਾ ਚਾਹਣਾ, ਇਹਨਾਂ ਨੇ ਆ ਸਾਰੀ ਪਲੈਨਿੰਗ ਵਾਸਤੇ ਕਿਹੜਾ ਕਿਹੜਾ ਲੈਂਡ ਐਕਵਾਇਰ ਕਰਨਾ ਹੈ, ਪੰਜ ਮੈਂਬਰੀ ਕਮੇਟੀ ਬਣਾਤੀ ਜੀ। ਕਿਹੜੇ ਕੌਣ ਹੈ ਮੈਂਬਰ ਕਮੇਟੀ ਦੇ? ਚੀਫ ਮਿਨਿਸਟਰ ਤੇ ਮਿਨਿਸਟਰ ਦੀ ਜਗ੍ਹਾ ਚੀਫ ਸੈਕਟਰੀ ਬਣਾਤਾ, ਕਿਉਂਕਿ ਚੀਫ ਮਿਨਿਸਟਰ ਸੈਕਟਰੀ ਨੂੰ ਕਿਹਾ ਤੇ ਤੂੰ ਚੀਫ ਸੈਕਟਰੀ ਰਹਿਣਾ ਹੈ ਤੇ ਤੇ ਜੋ ਅਸੀਂ ਕਹੀ ਜਾਵਾਂਗੇ ਤੇ ਅੰਗੂਠਾ ਲਾਈ ਜਾਣਾ। ਤੇ ਬਾਕੀ ਚਾਰ ਮੈਂਬਰ ਕੌਣ ਹੈ? ਕੋਈ ਵੀ ਪੰਜਾਬ ਦਾ ਨਹੀਂ। ਤੁਸੀਂ ਹੈਰਾਨ ਰਹਿ ਜਾਓਗੇ। ਜਿਹੜਾ ਪੰਜਾਬ ਦੀ ਅਗਲੇ ਡਿਵੈਲਪਮੈਂਟ ਹੋਣੀ ਹੈ, ਆ ਜਿਹੜਾ ਐਕਵਾਇਰ ਕਰਨਾ ਚਾਲੀ ਹਜ਼ਾਰ ਏਕੜ, ਚੀਫ ਸੈਕਟਰੀ ਦੇ ਬਾਅਦ ਬਾਕੀ ਮੈਂਬਰ ਕਿਹੜੇ ਆ? ਕੋਈ ਦਿੱਲੀ ਦਾ ਅਨੁਰਾਗ ਕੁੰਡੂ, ਦੂਜਾ ਮੈਂਬਰ ਹੈ ਸ਼ੌਕਤ ਰੋਏ, ਤੀਜਾ ਨੰਬਰ ਹੈ ਵੈਸ਼ ਵੈਸ਼ਵ ਵੈਭਵ ਮਹੇਸ਼ਵਰੀ, ਚੌਥਾ ਮੈਂਬਰ ਹੈ ਸੀਮਾ ਬੰਸਲ। ਇਹਨਾਂ ਦਾ ਕੀ ਲੈਣਾ ਲੈਣਾ ਪੰਜਾਬ ਨਾਲ? ਆਹ ਫੈਸਲਾ ਕਰਨਗੇ ਲੁਧਿਆਣੇ 'ਚ ਕਿਹਦੀ ਜ਼ਮੀਨ ਅਕਵਾਇਰ ਹੋਊਗੀ, ਕੀ ਬਣੂਗਾ। ਉਹ ਦਿੱਲੀੋਂ ਸਾਰੇ ਉੱਥੇ ਜਿਹੜੇ ਉਹਨਾਂ ਦੇ ਦਫ਼ਤਰ 'ਚ ਬੈਠੇ ਆ ਬੰਦੇ ਉਹ ਹੈ। ਪੰਜਾਬ ਦੇ ਕਿਸਾਨਾਂ ਗਰੀਬ ਤੇ ਆ ਲੁੱਟ ਜਿਹੜੀ ਹੋ ਰਹੀ ਹੈ, ਅਕਾਲੀ ਦਲ ਨਹੀਂ ਬਰਦਾਸ਼ਤ ਕਰ ਸਕਦਾ। ਅਕਾਲੀ ਦਲ ਆ ਨਹੀਂ ਹੋਣ ਦਊਂਗਾ, ਮੈਂ ਤੁਹਾਨੂੰ ਵਾਅਦਾ ਕਰਦਾ। ਜਿੰਨਾ ਮਰਜ਼ੀ ਮੈਂ ਚੀਫ ਸੈਕਟਰੀ ਸਾਹਿਬ ਨੂੰ ਬੇਨਤੀ ਕਰਨਾ ਚਾਹਣਾ, ਦੇਖੋ ਮੁੱਖ ਮੰਤਰੀ ਤਾਂ ਆਪ ਭੱਜ ਗਿਆ, ਤੁਹਾਡੇ ਮੋਢੇ ਤੇ ਸਾਰੇ ਕੁਝ ਪਾ ਗਿਆ। ਚੀਫ ਸੈਕਟਰੀ ਸਾਹਿਬ ਬੇਨਤੀ ਕਰਦਾ, ਜੋ ਤੁਸੀਂ ਕਰਨ ਲੱਗੇ ਹੋ ਕਾਨੂੰਨ ਦੇ ਖਿਲਾਫ ਕਰ ਰਹੇ ਹੋ, ਸਾਰਾ ਕੁਝ ਹੀ ਕਾਨੂੰਨ ਦੇ ਖਿਲਾਫ ਹੈ। ਐ ਨਾ ਸੋਚਿਓ ਤੁਸੀਂ ਡੇਢ ਦੋ ਸਾਲ ਚੀਫ ਸੈਕਟਰੀ ਰਹਿ ਜਾਓਗੇ, ਉਹਦੇ ਬਾਅਦ ਕਿੱਧਰ ਜਾਓਗੇ ਜੇ ਤੁਸੀਂ ਗਲਤ ਕੀਤਾ ਕੰਮ। ਮੈਂ ਸਾਰੇ ਅਫਸਰਾਂ ਸਾਹਿਬਾਨ ਨੂੰ ਬੇਨਤੀ ਕਰਨਾ ਚਾਹਣਾ, ਆ ਪੰਜਾਬ ਦੀ ਲੁੱਟ ਦੇ ਵਿੱਚ ਤੁਸੀਂ ਹਿੱਸਾਦਾਰੀ ਨਾ ਪਾਓ, ਕਿਉਂਕਿ ਆਹ ਲੁੱਟ ਨਹੀਂ ਹੋਣ ਦੇਵਾਂਗੇ। ਜਿਹੜੇ ਪਾਉਣਗੇ ਸਹੀ ਮਾਇਨੇ ਤੇ ਉਹ ਪੰਜਾਬ ਦੀ ਜਨਤਾ ਦੇ, ਪੰਜਾਬ ਦੇ ਗਰੀਬ ਦੇ, ਪੰਜਾਬ ਦੇ ਕਿਸਾਨ ਦੇ ਦੁਸ਼ਮਣ ਉਹ ਹੋਣਗੇ ਅਫਸਰ ਜਿਹੜੇ ਕਰਨਗੇ। ਮੈਂ ਹਲੇ ਵੀ ਕਹਿਣਾ ਚਾਹਣਾ ਮੁੱਖ ਮੰਤਰੀ ਨੂੰ, ਸ਼ਰਮ ਕਰ। ਮੰਤਰੀ ਕੈਬਨਿਟ, ਸਾਰੀ ਕੈਬਨਿਟ ਨੂੰ ਕਹਿਣਾ ਚਾਹੁੰਦਾ, ਸ਼ਰਮ ਕਰੋ।
ਆ ਜਿਹੜਾ ਕਾਨੂੰਨ ਹੈ, ਫਿਰ ਤੋਂ ਕੈਬਨਿਟ ਮੀਟਿੰਗ ਬਣਾ ਕੇ ਤੁਸੀਂ ਆ ਸਾਰੇ ਰੱਦ ਕਰੋ। ਜੇ ਤੁਸੀਂ ਇਹਨੂੰ ਫਿਰ ਚੱਲਣ ਦਿਓਗੇ, ਅਕਾਲੀ ਦਲ ਸਭ ਤੋਂ ਪਹਿਲੇ ਪੰਦਰਾਂ ਤਰੀਕ ਨੂੰ ਲੁਧਿਆਣੇ ਤੋਂ ਆ ਸੰਘਰਸ਼ ਸ਼ੁਰੂ ਕਰੂਗਾ ਤੇ ਲਗਾਤਾਰ ਹਰ ਸ਼ਹਿਰ ਵਿੱਚ ਜਿੱਥੇ ਹੋ ਰਹੀ ਹੈ, ਅਕਾਲੀ ਦਲ ਕਿਸਾਨਾਂ ਨਾਲ, ਗਰੀਬ ਨਾਲ ਖੜ ਕੇ ਆ ਲੜਾਈ ਲੜੂਗਾ, ਗਰੀਬ ਦੀ, ਕਿਸਾਨ ਦੀ। ਸਟੇਟ ਵਿੱਚ ਜੇ ਕੋਈ ਵੀ ਲੈਂਡ ਅਰਬਨ ਡਿਵੈਲਪਮੈਂਟ ਵਾਸਤੇ ਐਕਵਾਇਰ ਕਰਨਾ ਹੈ, ਇੱਕ ਹਾਈ ਪਾਵਰਡ ਕਮੇਟੀ ਹੈ ਪੰਜਾਬ ਦੇ ਵਿੱਚ ਐਕਟ ਦੇ ਥੱਲੇ, ਜਿਹਦਾ ਚੇਅਰਮੈਨ ਚੀਫ ਮਿਨਿਸਟਰ ਹੁੰਦਾ, ਜਿਹਦਾ ਵਾਈਸ ਚੇਅਰਮੈਨ ਹੁੰਦਾ ਹਾਊਸਿੰਗ ਮਿਨਿਸਟਰ, ਤੇ ਨਾਲ ਅਲੱਗ-ਅਲੱਗ ਡਿਪਾਰਟਮੈਂਟ ਦੇ ਸੈਕਟਰੀ ਹੁੰਦੇ ਆ, ਬਾਰਾਂ ਸੈਕਟਰੀ, ਕੋਈ ਟਾਊਨ ਪਲੈਨਿੰਗ ਹੋਣਾ ਹੈ, ਕੋਈ ਐਨਵਾਇਰਮੈਂਟ ਦਾ ਸੈਕਟਰੀ, ਸਾਰੇ ਹੁੰਦੇ ਆ। ਉਹ ਡਿਸਾਈਡ ਕਰਦੇ ਆ ਕਿ ਅਸੀਂ ਅਸੀਂ ਨਵੀਂ ਸਿਟੀ ਬਣਾਉਣੀ ਹੈ। ਜਿਵੇਂ ਨਵਾਂ ਚੰਡੀਗੜ੍ਹ ਬਣਾਇਆ ਸੀ, ਮੀਟਿੰਗ ਹੋਈ, ਦੇਖਿਆ ਗਿਆ ਕਿ ਆਹ ਨਵਾਂ ਚੰਡੀਗੜ੍ਹ ਬਣਾਉਣਾ ਹੈ, ਇੱਥੇ ਆਹ ਉਹਦਾ ਲੈਂਡ ਯੂਜ਼ ਇੰਨੇ ਏਕੜ ਚ ਬਣਾਉਣਾ ਹੈ, ਇੰਨਾ ਐਗਰੀਕਲਚਰ ਰਹੂਗਾ, ਇੰਨਾ ਮਿਕਸ ਲੈਂਡ ਹੋਊਗਾ, ਇੰਨਾ ਅਰਬਨ ਹੋਊਗਾ, ਇੰਨਾ ਕਮਰਸ਼ੀਅਲ ਹੋਊਗਾ, ਕਿਹੜੇ ਕਿਹੜੇ ਪਾਕਟਸ ਕੀ ਹੋਣਗੇ। ਆ ਸਾਰੀ ਪਲੈਨਿੰਗ ਚੀਫ ਮਿਨਿਸਟਰ ਦੇ ਥੱਲੇ ਹੁੰਦੀ ਹੈ, ਕਿਉਂਕਿ ਚੀਫ ਮਿਨਿਸਟਰ ਇਲੈਕਟਿਡ ਬੰਦਾ ਹੈ, ਪੰਜਾਬ ਦੀ ਜਨਤਾ ਨੇ ਇਲੈਕਟ ਕੀਤਾ, ਉਹਦੀ ਜ਼ਿੰਮੇਵਾਰੀ ਹੈ ਆ ਫੈਸਲਾ ਕਰਨ ਦੀ। ਨਹੀਂ ਤੇ ਇੱਥੇ ਡਿਕਟੇਟਰਸ਼ਿਪ ਹੋ ਜੇ। ਚੀਫ ਮਿਨਿਸਟਰ ਕਿਉਂ ਬਣਾਇਆ ਜਾਂਦਾ ਹੈ? ਅਸੈਂਬਲੀ 'ਚ ਐਮਐਲਏ ਕਿਉਂ ਬਣਾਏ ਜਾਂਦੇ ਆ? ਕਿ ਲੋਕੀ ਆਪਣੇ ਕਾਨੂੰਨ ਬਣਾਉਣ। ਚੀਫ ਮਿਨਿਸਟਰ ਤੇ ਮੰਤਰੀ ਰਿਪਰੈਜ਼ੈਂਟ ਕਰਦੇ ਲੋਕਾਂ ਨੂੰ।